ਹਾਂਜੀ ਮੈਮ, ਕਿੱਥੇ ਚੜੇ ਹੋਏ ਤੁਸੀਂ?
ਚੜਾਤਾ ਅੱਜ ਚੰਗਾ ਏਸੀ ਲਵਾਇਆ। ਵੇਖ ਖਲਾਰੇ, YouTube family ਨੂੰ ਦਿਖਾ।
ਵੇਖੋ ਕਿੰਨਾ ਖਲਾਰਾ, ਸਾਰੇ ਪਾਸੇ ਘੱਟਾ ਹੀ ਘੱਟਾ ਹੋ ਗਿਆ। ਇੱਕ ਏਸੀ ਲਵਾਉਣ ਨਾਲ ਵੇਖ ਲਓ।
ਸਹੀ ਗੱਲ।
ਵੇਖੋ ਪਰ ਫਰਸ਼ ਤੇ ਕੀ ਹਾਲ ਹੋ ਗਿਆ।
ਅੱਜ ਦੀ ਦੁਪਹਿਰ ਸੌਖੀ ਲੰਘ ਜੂਗੀ ਨਾ ਸਫਾਈਆਂ ਕਰਦਿਆਂ ਦੀ।
ਸਹੀ ਗੱਲ ਹੈ।
ਕਮਰਾ ਤਹਿਸ ਨਹਿਸ ਕਰਤਾ।
ਕਿੰਨਾ ਘੱਟਾ ਆ, ਚਿੱਟੀਆਂ ਕੰਧਾਂ ਵੀ ਲਾਲ ਲਾਲ ਹੀ ਲੱਗਣ ਲੱਗ ਪਈਆਂ ਨਾ।
ਹੂੰ ਬਾਹਰ ਤੱਕ ਪੈੜਾਂ ਵੀ, ਬਾਹਰ ਪੋਚਾ ਲਾਇਆ ਆਪਣਾ ਤੇ ਮੂਡ ਖਰਾਬ ਹੋ ਗਿਆ।
ਥੱਲੇ ਫਰਸ਼ ਆਵੇ। ਇੱਧਰ ਵੇਖੋ ਸਾਰੇ ਘਰ 'ਚ ਖਲਾਰਾ, ਉੱਧਰ ਵੇਖੋ ਕਿੰਨਾ ਖਲਾਰਾ। ਸਾਰਾ ਖਲਾਰਾ ਉਹੀ ਪਾ ਕੇ ਗਏ ਨੇ ਏਸੀ ਵਾਲੇ। ਆਵੇ ਪੈੜਾਂ ਲਾਲ ਲਾਲ ਪੈੜਾਂ ਲੱਗ ਗਈਆਂ ਸਾਰੇ ਪਾਸੇ। ਉਧਰੋਂ ਲਾਇਆ ਸੀ ਏਸੀ ਤੇ ਵੇਖੋ ਉਹ ਵੀ ਕਮਰਾ ਤਹਿਸ ਨਹਿਸ ਕਰ ਗਏ। ਹਾਂਜੀ ਮੈਮ,
ਕਰਤੀ ਸਫਾਈ ਕਮਰੇ ਦੀ, ਵੇਖੋ ਇੰਨਾ ਬੁਰਾ ਹਾਲ, ਅੱਜ ਦੋ ਵਾਰੀ ਝਾੜੂ ਪੋਚਾ ਹੋਇਆ ਸਾਡਾ।
ਵੇਖੋ ਹੁਣ। ਸਹੀ ਗੱਲ ਆ, ਵੇਖੋ ਕਿੰਨਾ ਸੋਹਣਾ ਕਮਰਾ ਉਹੀ ਲੱਗਣ ਲੱਗ ਪਿਆ।
ਪਹਿਲਾਂ ਕਿੰਨੀ ਬੁਰੀ ਹਾਲਤ ਸੀ ਹਨਾ।
ਹਾਂਜੀ ਬਹੁਤ।
ਹੁਣ ਤਾਂ ਜੀ ਕਰਦਾ ਨਹਾ ਕੇ ਕੋਈ ਕੰਮ ਨਾ ਦੱਸੇ ਕੋਈ ਤੇ ਇੱਥੇ ਆਰਾਮ ਨਾਲ ਬੈੱਡ ਤੇ ਸੌਂ ਜਾਈਏ।
ਸਹੀ ਗੱਲ ਆ। ਵੇਖੋ ਸਾਡਾ ਨਵਾਂ ਏਸੀ ਕਿੰਨਾ ਸੋਹਣਾ ਲੱਗਦਾ ਰੂਮ 'ਚ।
ਚਾਲੀ ਹਜ਼ਾਰ ਦਾ ਪੂਰਾ ਚਾਲੀ ਹਜ਼ਾਰ।
ਸਹੀ ਗੱਲ ਏ। ਗਾਇਸ, ਅਸੀਂ ਸ਼ਾਰਟ ਵੀਡੀਓ ਵੀ ਬਣਾਈ, ਉਹ ਵੀ ਜ਼ਰੂਰ ਵੇਖਿਓ।
ਚਾਲੀ ਹਜ਼ਾਰ ਦੀ ਬਚਤ ਕੀਤੀ ਅਸੀਂ।
ਸਹੀ ਗੱਲ ਏ।
ਘਰੋਂ ਹੀ ਚੋਰੀ ਕੀਤਾ ਭਾਈ, ਦੂਰੋਂ ਨਹੀਂ ਲਿਆਂਦਾ ਸੀ, ਕਿਸੇ ਦਾ ਨਹੀਂ ਚੋਰੀ ਕੀਤਾ।
ਸਹੀ ਗੱਲ ਆ, ਅਸੀਂ ਆਪਦੇ ਏਸੀ ਨੂੰ ਹੀ ਆਪਦੇ ਕਮਰੇ 'ਚ ਲਾ ਕੇ ਆਪਦੀ ਬਚਤ ਕਰ ਲਈ।
ਤੇ YouTube family, ਹੋਰ ਸੁਣਾਓ ਤੁਸੀਂ ਕਿਵੇਂ ਹੋ, ਠੀਕ ਠਾਕ? ਤੇ ਅੱਜ ਤੁਹਾਨੂੰ ਵਿਖਾਉਨੇ ਆ, ਕੀ ਵਿਖਾਉਣਾ ਕੋਮਲ?
ਅੱਜ ਆਪਾਂ ਵਿਖਾਵਾਂਗੇ ਮੈਮ ਦੇ ਸੂਟਾਂ ਦੀ ਕਲੈਕਸ਼ਨ।
ਕਲੈਕਸ਼ਨ। ਹਾਂਜੀ, ਤੁਸੀਂ ਮੇਰੇ ਗਰਮੀਆਂ ਦੇ ਸੂਟਾਂ ਨੂੰ ਬੜਾ ਪਸੰਦ ਕੀਤਾ, ਬਹੁਤ ਪਿਆਰ ਦਿੱਤਾ, ਤੇ ਹੁਣ ਮੇਰਾ ਇਰਾਦਾ ਹੈ ਕਿ ਤੁਹਾਨੂੰ ਮੈਂ ਸਰਦੀਆਂ ਲਈ ਵੀ ਕਲੈਕਸ਼ਨ ਵਿਖਾਵਾਂ, ਕਿਉਂਕਿ ਅਗਲੀ ਸਰਦੀ 'ਚ ਤਾਂ ਨਵੀਂ ਬਣ ਜਾਣੀ ਆ। ਇਸ ਕਰਕੇ ਮੈਂ ਚਾਹੁੰਦੀ ਆ ਕਿ ਇਸ ਸਰਦੀ 'ਚ ਜਿਹੜੇ ਬਣਾਏ ਕੱਪੜੇ ਸੀ ਉਹ ਤੁਹਾਨੂੰ ਦਿਖਾ ਦਿੱਤੇ ਜਾਣ।
ਹਾਂਜੀ ਬਿਲਕੁਲ, ਤੇ ਤੁਸੀਂ ਵੀ ਜ਼ਰੂਰ ਲਾਈਕ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਭ ਤੋਂ ਜ਼ਿਆਦਾ ਕਿਹੜਾ ਸੂਟ ਸੋਹਣਾ ਲੱਗਾ।
ਕਿਹੜਾ ਸੂਟ ਸੋਹਣਾ ਲੱਗਾ, ਸਹੀ ਗੱਲ ਆ।
ਹਾਂ, ਤੇ ਅਸੀਂ ਵੀ ਆਪਦੀ ਚੋਇਸ ਜ਼ਰੂਰ ਦੱਸਾਂਗੇ ਤੇ ਤੁਸੀਂ ਵੀ ਆਪਦੀ ਚੋਇਸ ਕਮੈਂਟਾਂ ਵਿੱਚ ਜ਼ਰੂਰ ਦੱਸਣੀ।
ਹਾਂਜੀ, ਇਹਦੇ ਵਿੱਚ ਸਾਰੇ ਨਵੇਂ ਪੁਰਾਣੇ ਮਿਕਸ ਆ, ਤੇ ਜਿਹੜੇ ਬਾਹਲੇ ਪੁਰਾਣੇ ਹੋਣਗੇ ਉਹ ਵੀ ਮੈਂ ਦੱਸ ਦੂੰਗੀ, ਜਿਹੜੇ ਠੀਕ ਠਾਕ ਹੋਣਗੇ। ਇੱਕ ਆਹ ਸੂਟ ਹੈ, ਕਲਰ ਬਹੁਤ ਪਿਆਰਾ ਲੱਗਦਾ ਮੈਨੂੰ, ਤੇ ਇਹਦੇ ਨਾਲ ਇਸ ਤਰ੍ਹਾਂ ਦੁਪੱਟਾ ਹੈ, ਮਲਟੀਪਲ ਕਲਰ ਜਿਹਨੂੰ ਕਹਿ ਦਿੰਦੇ ਹਨਾ।
ਵਾਓ। ਹਾਂਜੀ, ਇਹ ਮੈਨੂੰ ਹਜੇ ਵੀ ਚੇਤਾ ਤੁਸੀਂ ਕਦੋਂ ਬਣਾਇਆ ਸੀ।
ਚੇਤਾ?
ਹਾਂਜੀ, ਜਦੋਂ ਨਾਨੀ ਕੇ ਪਾਠ ਸੀ ਉਦੋਂ ਬਣਾਇਆ ਸੀ।
ਠੀਕ, ਹਾਂ, ਪਾਠ ਤੇ ਪਹਿਲੀ ਵਾਰੀ ਪਹਿਲੀ ਵਾਰੀ ਉਦੋਂ ਪਾਇਆ ਸੀ ਨਾ।
ਹਾਂਜੀ, ਉਦੋਂ ਪਹਿਲੀ ਵਾਰ ਤੁਸੀਂ ਪਾਇਆ ਸੀ, ਬੜਾ ਹੀ ਸੋਹਣਾ ਲੱਗਾ ਸੀ।
ਤੇ ਆਹ ਕਦੋਂ ਬਣਾਇਆ ਸੀ ਇਹ ਵੀ ਤੈਨੂੰ ਪਤਾ ਹੀ ਹੋਣਾ।
ਇਹ ਮੈਨੂੰ ਲੱਗਦਾ ਵਿਆਹ ਤੇ ਬਣਾਇਆ ਸੀ।
ਹਾਂ, ਇਹ ਮੀਤ ਦੇ ਵਿਆਹ ਤੇ ਸਾਡੇ ਗਵਾਂਢ।
ਹਾਂਜੀ, ਇਹਦੇ ਚ ਮੈਂ ਵੇਖੀ ਸੀ ਵੀਡੀਓ।
ਹੂੰ, ਉਦੋਂ ਤੋਂ ਇੱਥੇ ਨਹੀਂ ਸੀ ਹੈਗੀ ਹੈ ਨਾ।
ਇੱਥੇ ਨਹੀਂ ਸੀ, ਪਰ ਮੈਨੂੰ ਹਜੇ ਵੀ ਚੇਤਾ।
ਇਹਦੀ ਸਲਵਾਰ ਤੇ ਵੀ ਵੇਖੋ, ਬਾਟਮ ਤੇ ਬੜਾ ਸੋਹਣਾ ਮੋਰਨੀਆਂ ਬਣੀਆਂ ਹੋਈਆਂ ਤੇ ਕਲਰ ਕੰਟਰਾਸਟ ਮੈਨੂੰ ਬੜਾ ਵਧੀਆ ਲੱਗਾ ਤੇ ਪਾਇਆ ਜਚਿਆ ਵੀ ਬਹੁਤ ਸੀ ਜਦੋਂ ਮੈਂ ਲਿਆ।
ਵਾਓ, ਬੜਾ ਸੋਹਣਾ। ਤੁਸੀਂ ਨਾਨੀ ਨਾਲ ਵੀਡੀਓ ਬਣਾਈ ਸੀ ਨਾ, ਬੜੀ ਸਿਰਾ ਬਣੀ ਸੀ।
ਹਾਂ, ਤੇ ਇਸ ਤਰ੍ਹਾਂ ਦੁਪੱਟਾ ਵੀ ਦੇਖ ਲਓ ਤੁਸੀਂ।
ਪੂਰਾ ਕੰਟਰਾਸਟ ਤੇ ਸੂਟ ਵੇਖੋ ਤੁਸੀਂ, ਐ ਗਹਿਣਾ ਹੀ ਏ।
ਮਤਲਬ ਇੱਥੇ ਕੋਈ ਕੈਮਰਾ ਲਿਆ ਕੇ ਨਾ, ਜਿਵੇਂ ਵਧੀਆ ਸੂਟ ਦਿਖੀ ਜਾਣ ਕਲੋਜ਼।
ਹਾਂਜੀ, ਵੇਖੋ ਕਿੰਨਾ ਸੋਹਣਾ।
ਤੇ ਆਹ ਸੂਟ ਮੇਰਾ ਹੈ ਤਾਂ ਪੁਰਾਣਾ, ਪਰ ਨਾ ਤਾਂ ਇਹਦਾ ਰਿਵਾਜ ਜਾਵੇ ਕਿਉਂਕਿ ਹੈਂਡ ਵਰਕ ਆ ਇਹਦੇ ਤੇ, ਪਹੁੰਚਿਆ ਤੇ ਵੀ ਹੈਂਡ ਵਰਕ ਹੋਇਆ ਹੋਇਆ ਤੇ ਕਰੇਪ ਆ ਤੇ ਥੋੜਾ ਚੰਗੀ ਜਿਹਾ ਕਰੇਪ, ਵਧੀਆ ਵਾਲਾ ਕਰੇਪ।
ਹਾਂਜੀ। ਹਾਂਜੀ, ਹੈਵੀ ਬਹੁਤ ਆ ਸੂਟ ਹਨਾ ਲੱਗਦਾ ਹੈ।
ਹੂੰ, ਤੇ ਇਹਦੇ ਗਲੇ ਤੇ ਕਢਾਈ ਹੋਈ ਹੋਈ ਆ, ਤੁਸੀਂ ਦੇਖ ਸਕਦੇ ਜੇ ਗਲੇ ਤੇ ਕਢਾਈ, ਬਾਕੀ ਸਾਰਾ ਪਲੇਨ ਆ ਤੇ ਇਸ ਤਰ੍ਹਾਂ ਬਾਜੂ ਦੀ ਕਢਾਈ ਹੋਈ ਹੋਈ ਆ।
ਹਾਂਜੀ, ਬੜਾ ਸੋਹਣਾ ਲੱਗਦਾ ਇਹ ਵੀ ਪਾਇਆ ਆ।
ਹਾਂ, ਸੂਟ ਬਹੁਤ ਪਿਆਰਾ ਹੈ ਵੀ।
ਕਲਰ ਵੀ ਬੜਾ ਨਾਈਸ ਹੈ ਹਨਾ।
ਹਾਂ, ਕਲਰ ਬਹੁਤ ਪਿਆਰਾ, ਕਲਰ ਵੇਖ ਕੇ ਮੰਮੀ ਨੇ ਕਹਿੰਦੇ ਲੈ ਜ਼ਰੂਰ ਹੀ ਲੈ।
ਸਹੀ ਗੱਲ ਆ।
ਇਹ ਜਿਹੜੇ ਕੱਪੜੇ ਸਾਰੇ ਮੱਲਾਂ ਵਾਲੇ ਵੀ ਬਣਾਏ ਆ, ਆਪਣਾ ਜਿਹੜਾ ਲੋਕਲ ਸ਼ਹਿਰ ਆ ਹਨਾ, ਤੇ ਬਾਕੀ ਮੈਂ ਦੱਸ ਦੂੰਗੀ ਨਾਲ ਨਾਲ ਜੇ ਹੋਰ ਕਿਤੋਂ ਵੀ ਬਣਾਏ ਹੋਏ ਤਾਂ।
ਹਾਂਜੀ।
ਆ ਵੀ ਮੱਲਾਂ ਵਾਲੇ ਦੀ ਕਲੈਕਸ਼ਨ ਹੀ ਆ।
ਹਾਂਜੀ।
ਆ ਵੈਸੇ ਮੈਂ ਇੱਕ ਵਾਰੀ ਪਾਇਆ, ਬਾਅਦ ਚ ਪਤਾ ਨਹੀਂ ਇੰਨੀ ਰੀਝ ਨਾਲ ਬਣਾਇਆ, ਬਾਅਦ ਚ ਪਾਇਆ ਹੀ ਨਹੀਂ, ਪਰ ਭੋਗ ਤੇ ਹੀ ਬਣਾਇਆ ਸੀ ਮੰਮੀ ਕੇ।
ਵਾਓ, ਇਹ ਤੁਸੀਂ ਭਲਾ ਇਹ ਵੀ ਹਨਾ, ਇਹ ਵੀ ਭੋਗ ਤੇ ਹੀ ਬਣਾਇਆ ਸੀ, ਮੈਂ ਤਾਂ ਹੀ ਕਹਿੰਨੀ ਵੀ ਇਹ ਵੀ ਵੇਖਿਆ ਵੇਖਿਆ ਲੱਗਦਾ।
ਹਾਂ, ਇਸ ਵੀ ਬਾਟਮ ਤੇ ਵੀ ਕਢਾਈ ਹੋਈ ਹੋਈ ਤੇ ਤੇ ਇਸ ਤਰ੍ਹਾਂ ਗਲਾ ਬਹੁਤ ਪਿਆਰਾ ਬਣਿਆ ਹੋਇਆ ਹੈ ਤੇ ਨੀਚੇ ਉਦੋਂ ਬੜੀ ਰਿਵਾਜ ਸੀ ਲਟਕਣ ਵਾਲੀ ਲੈਸ।
ਹਾਂਜੀ। ਹਾਂਜੀ, ਆਹ ਲੈਸ਼ ਦਾ ਬੜਾ ਰਿਵਾਜ ਸੀ।
ਹੂੰ, ਤੇ ਬਾਜੂ ਦਾ ਐਵੇਂ ਡਿਜ਼ਾਈਨ ਬਣਾਇਆ ਸੀ।
ਬਹੁਤ ਸੋਹਣਾ ਕੰਟਰਾਸਟ ਵੀ ਇੰਨਾ ਪਿਆਰਾ ਨਾ ਇਹਦਾ, ਇਹਦੇ ਦੁਪੱਟੇ ਦਾ ਵੇਖੋ।
ਹੂੰ, ਦੁਪੱਟਾ ਬਹੁਤ ਪਿਆਰਾ ਉੱਤੋਂ ਮਲਟੀਪਲ ਕਲਰ ਵਿੱਚ।
ਸਹੀ ਗੱਲ ਆ। ਤੁਹਾਨੂੰ ਇੰਨੇ ਸੋਹਣੇ ਸੋਹਣੇ ਸੂਟ ਕਿੱਥੋਂ ਲੱਭ ਜਾਂਦੇ? ਮੈਨੂੰ ਤਾਂ ਲੱਭਦੇ ਨਹੀਂ।
ਪਤਾ ਨਹੀਂ ਇੱਥੇ ਹੀ ਲੋਕਲ ਹੀ ਲੈਣੀ ਮੈਂ ਜ਼ਿਆਦਾਤਰ ਸੂਟ।
ਹਾਂਜੀ।
ਆਹ ਸੂਟ ਤੈਨੂੰ ਯਾਦ ਹੋਣਾ ਹੈ,
ਆ ਤਾਂ ਇਹ ਵੀ ਮੈਨੂੰ ਲੱਗਦਾ।
ਇਹ ਸੂਟ ਬਣਾਇਆ ਸੀਗਾ ਮੇਰੇ ਵੀਰੇ ਭਾਬੀ ਨੇ ਮੈਨੂੰ ਬਣਾ ਕੇ ਦਿੱਤਾ ਸੀ ਲੋਹੜੀ ਦਾ।
ਹਾਂਜੀ,
ਉਦੋਂ ਇੱਥੇ ਆਏ ਹੋਏ ਸੀਗੇ ਤੇ ਅਸੀਂ ਸ਼ਾਪਿੰਗ ਕਰਨ ਗਏ ਭਾਬੀ ਦੇ ਕੱਪੜੇ।
ਸ਼ਾਪਿੰਗ ਕਰਨ ਗਏ ਸੀ। ਹਾਂਜੀ, ਤੇ ਤੁਸੀਂ ਆਖਿਆ ਸੀ ਮੈਨੂੰ ਆਹ ਸੂਟ ਬੜਾ ਪਿਆਰਾ ਲੱਗਾ ਤੇ ਵੀਰੇ ਨੇ ਮੈਨੂੰ ਲੈ ਕੇ ਦਿੱਤਾ।
ਹੂੰ, ਮੈਨੂੰ ਇਹ ਸੀ ਲਾਈਟ ਕਲਰ ਆ, ਪਤਾ ਨਹੀਂ ਮੇਰੇ ਤੇ ਜਚੂਗਾ ਕਿ ਨਹੀਂ, ਬਟ ਜਦੋਂ ਪਾਇਆ ਬਹੁਤ ਪਿਆਰਾ ਲੱਗਦਾ।
ਬੜਾ ਸੋਹਣਾ ਸੂਟ ਇਹ ਵੀ। ਪਰ ਇਹ ਉੱਠਦਾ ਬੜਾ ਏ। ਬੜਾ ਸੋਹਣਾ।
ਐ ਪਹੁੰਚਿਆ ਤੇ ਇਹ ਮੇਰੇ ਟੇਲਰ ਦਾ ਕਮਾਲ ਆ।
ਹਾਂਜੀ।
ਤੇ ਬਾਕੀ ਇਹ ਨਾ ਧੋ ਧੋ ਕੇ ਉਵੇਂ ਹੀ ਲਾਏ ਹੋਏ ਮੈਂ ਹੈਂਗਰਾਂ 'ਚ, ਪ੍ਰੈਸ ਕਰਕੇ ਨਹੀਂ ਲਾਏ ਗਏ। ਐਤਕੀ ਰਹਿ ਗਏ ਕੁਝ ਕੁ ਸੂਟ ਤਾਂ ਮੈਂ ਪ੍ਰੈਸ ਕਰਕੇ ਰੱਖੇ, ਕੁਝ ਕੁ ਵਿੱਚੋਂ ਰਹਿ ਜਾਂਦੇ ਜਦੋਂ ਕਾਲ ਹੋ ਜਾਂਦੀ। ਇਹ ਡਬਲ ਸ਼ੇਡ ਦਾ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ ਹੈ।
ਬਹੁਤ ਹੀ ਸੋਹਣਾ ਸੂਟ ਆ ਇਹ ਵੀ ਮੈਨੂੰ ਲੱਗਦਾ। ਮੈਨੂੰ ਤੁਹਾਡੇ ਆਲ ਓਵਰ ਸਾਰੇ ਸੂਟ ਹੀ ਬੜੇ ਪਸੰਦ ਨੇ।
ਹੂੰ। ਜਿਹੜੇ ਸੂਟ ਮੈਂ ਹੁਣ ਘੱਟ ਪਾਉਣੀ ਆ ਨਾ, ਉਹ ਸੂਟ ਮੈਂ ਪ੍ਰੈਸ ਵੀ ਨਹੀਂ ਕਰਦੀ, ਉਵੇਂ ਹੀ ਰੱਖ ਛੱਡਦੀ ਆ।
ਹਾਂਜੀ। ਆ ਵੀ ਕਿੰਨਾ ਸੋਹਣਾ ਸੂਟ ਆ।
ਆ ਵੀ ਸੂਟ ਬੜਾ ਮੈਨੂੰ ਪਸੰਦ। ਇਹ ਜਿਹੜਾ ਆਹ ਸੂਟ ਆ ਨੀਚੇ ਵਾਲਾ, ਇਹ ਜੀਰੇ ਦੀ ਕਾਰਡ, ਇਹ ਜੀਰੇ ਬਣਾਇਆ ਸੀ ਤੇ ਆਹ ਮਖੂਓਂ ਬਣਾਇਆ।
ਹਾਂਜੀ।
YouTube family, ਅੱਜ ਮੇਰੇ ਨਾਲ ਹੋ ਗਿਆ ਬਹੁਤ ਵੱਡਾ ਪੋਪਟ ਤੇ ਮੇਰੀ ਆ ਜਿਹੜੀ ਆਵਾਜ਼ ਹੈ ਮੈਂ ਵਾਇਸ ਓਵਰ ਕਰ ਰਹੀ ਹਾਂ। ਪਹਿਲੀ ਆਵਾਜ਼ ਜਿਹੜੀ ਉਹ ਮੈਂ ਸਾਰੀ ਕੱਟੀ ਗਈ, ਪਤਾ ਨਹੀਂ ਕੀ ਚੱਕਰ ਬਣਿਆ। ਤੇ ਇੱਥੇ ਮੈਂ ਆਹ ਵਾਲੇ ਮਜੰਟਾ ਸੂਟ ਬਾਰੇ ਦੱਸ ਰਹੀ ਸੀ ਕਿ ਮੈਂ ਇਹ ਮਖੂ ਤੋਂ ਲਿਆ ਸੀਗਾ ਤੇ ਕਿਵੇਂ ਲਿਆ ਸੀਗਾ। ਚਲੋ ਉਹ ਤਾਂ ਹੁਣ ਸਟੋਰੀ ਵਿੱਚੇ ਰਹਿ ਗਈ। ਹੁਣ ਆਪਣਾ ਨੈਕਸਟ ਜਿਹੜਾ ਸੂਟ ਆ ਉਹ ਤੁਸੀਂ ਦੇਖੋ। ਆ ਆਪਾਂ ਬੋਟਮ ਦਿਖਾ ਰਹੇ ਸੀਗੇ, ਪਹਿਲਾਂ ਬੋਟਮ ਲੱਭ ਨਹੀਂ ਸੀ ਰਹੀ, ਬਾਅਦ ਚ ਨਿਕਲ ਆਈ ਤੇ ਮੈਂ ਕਿਹਾ ਚਲੋ ਇਹ ਵੀ ਰੱਖ ਦਿੰਨੇ ਵਿੱਚ, ਕਿਉਂਕਿ ਬਾਅਦ ਚ ਸੰਭਾਲਣ ਵਿੱਚ ਸੌਖਾ ਰਹੂਗਾ। ਤੇ ਨੈਕਸਟ ਸੂਟ ਆ ਮੇਰਾ ਬਹੁਤ ਹੀ ਪਿਆਰਾ ਕਲਰ ਆ, ਡੀਸੈਂਟ ਜਿਹਾ ਕਲਰ ਆ। ਔਰ ਇਹ ਸੂਟ ਮੈਨੂੰ ਮੰਮਾ ਉਹਨਾਂ ਨੇ ਲੈ ਕੇ ਦਿੱਤਾ ਸੀਗਾ ਜਦੋਂ ਮੰਮਾ ਕੇ ਨਵਾਂ ਘਰ ਬਣਿਆ ਸੀ। ਤੇ ਦੇਖੋ ਬੈਕ ਸਾਈਡ ਆ, ਮੈਨੂੰ ਚੈੱਕ ਸਪੈਸ਼ਲੀ ਬਹੁਤ ਵਧੀਆ ਲੱਗੇ। ਥੋੜ੍ਹਾ ਜਿਹਾ ਮਤਲਬ ਬਾਕੀ ਸੂਟਾਂ ਨਾਲ ਇਹ ਚੀਜ਼ ਅਲੱਗ ਕਰਦੀ ਆ। ਬਾਕੀ ਤਾਂ ਆਪਾਂ ਨੂੰ ਪਤਾ ਹੀ ਆ, ਆਮ ਸੂਟ ਜਿਹੜੇ ਉਹ ਕਢਾਈਆਂ ਵਾਲੇ ਹੀ ਹੁੰਦੇ ਸਾਰੇ। ਤੇ ਇੱਥੇ ਮੈਨੂੰ ਇਹ ਜਿਹੜੀ ਗੁਲਾਈ ਜੇ ਵਾਲੀ ਜਿਹੜੀ ਇਹਦੀ ਕਢਾਈ ਹੈ ਨਾ, ਇਹ ਮੈਨੂੰ ਬਹੁਤ ਪਿਆਰੀ ਲੱਗਦੀ ਆ। ਸਪੈਸ਼ਲੀ ਮੈਂ ਇਸੇ ਕਰਕੇ ਸੂਟ ਲਿਆ ਸੀਗਾ। ਤੇ ਲੌਂਗ ਕਢਾਈਆਂ ਥੋੜ੍ਹੀਆਂ ਜਿਹੀਆਂ ਵਧੀਆ ਲੱਗਦੀਆਂ ਮੈਨੂੰ, ਜਿਵੇਂ ਲੈਂਥ ਵਾਈਜ਼ ਹੋਣ ਜਿਹੜੀਆਂ, ਉਹ ਮੈਨੂੰ ਬਹੁਤ ਪਸੰਦ ਆ। ਤੇ ਦੁਪੱਟਾ ਵੀ ਇਹਦੇ ਨਾਲ ਬਹੁਤ ਪਿਆਰਾ ਹੈ, ਨਾਲ ਕੱਢਿਆ ਹੋਇਆ ਦੁਪੱਟਾ ਹੈ। ਤੁਸੀਂ ਦੇਖ ਸਕਦੇ ਹੋ ਬਾਰਡਰ ਸਾਈਡ ਪੂਰੀ ਹੈਵੀ ਬਣੀ ਹੋਈ ਹੈ ਤੇ ਵਿੱਚ ਵੀ ਛੋਟੀਆਂ ਛੋਟੀਆਂ ਬੂਟੀਆਂ। ਤੇ ਨੈਕਸਟ ਜਿਹੜਾ ਮੈਂ ਤੁਹਾਨੂੰ ਵਿਖਾਉਣ ਜਾ ਰਹੀ ਹਾਂ ਸੂਟ, ਉਹ ਸੂਟ ਮੈਨੂੰ ਮੇਰੇ ਨਾਨਕਿਆਂ ਨੇ ਬਣਾ ਕੇ ਦਿੱਤਾ ਸੀ। ਤੇ ਇਹ ਸੂਟ ਮੇਰੇ ਮਾਮੇ ਦੇ ਬੇਟੇ ਦਾ ਵਿਆਹ ਸੀ, ਉਦੋਂ ਉਹਨਾਂ ਨੇ ਬਣਾ ਕੇ ਦਿੱਤਾ ਸੀ। ਬਹੁਤ ਹੀ ਪਿਆਰਾ ਪੂਰਾ ਹੈਵੀ ਸੂਟ ਬਣਿਆ ਹੋਇਆ ਹੈ ਤੇ ਪਾਇਆ ਵੀ ਮੇਰੇ ਤੇ ਕਲਰ ਬਹੁਤ ਜ਼ਿਆਦਾ ਜੱਚਿਆ ਸੀ, ਸਾਰਿਆਂ ਨੇ ਬਹੁਤ ਸਲਾਹਿਆ ਸੀ। ਸਗੋਂ ਮੈਂ ਡਰਦੀ ਪਈ ਸੀ ਕਿ ਪਤਾ ਨਹੀਂ ਮੈਨੂੰ ਇੰਨਾ ਹੈਵੀ ਸੂਟ ਮੈਂ, ਕਿਉਂਕਿ ਹੁਣ ਜ਼ਿਆਦਾ ਹੈਵੀ ਨਹੀਂ ਪਾਉਂਦੀ, ਸਿਰਫ ਮੈਂ ਕਲਰ ਵੱਲ ਧਿਆਨ ਦਿੰਦੀ ਹੁੰਦੀ ਕਿ ਕਲਰ ਮੇਰੇ 'ਤੇ ਜੱਚਦਾ ਹੈ ਜਾਂ ਨਹੀਂ। ਤੇ ਸਾਰੇ ਕਹਿਣ ਲੱਗ ਪਏ, ਮਾਸੀ ਮਾਮੀ ਦੀ ਚੁਆਇਸ ਸੀ, ਮੰਮੀ ਤੇ ਮਾਸੀ ਤੇ ਮਾਮੀ ਜੀ ਗਏ ਸੀ, ਉਹਨਾਂ ਦੀ ਚੁਆਇਸ ਸੀ, ਉਹਨਾਂ ਨੇ ਮੈਨੂੰ ਪਿੱਕ ਪਾਈ, ਉਹ ਕਹਿੰਦੇ ਸਾਨੂੰ ਸੋਹਣਾ ਲੱਗਾ ਤੇ ਮੈਂ ਕਿਹਾ ਚਲੋ ਲੈ ਲਓ। ਪਰ ਸੱਚੀ ਬਾਅਦ ਵਿੱਚ ਜਦੋਂ ਮੈਂ ਪਾਇਆ ਤੇ ਮੈਨੂੰ ਆਪਣੇ ਆਪ ਨੂੰ ਹੀ ਵਧੀਆ ਲੱਗਾ। ਤੇ ਜਿੰਨਾ ਹੀ ਹੈਵੀ ਕਮੀਜ਼ ਉਨਾ ਹੀ ਦੁਪੱਟਾ ਇਹਦਾ ਹੈਵੀ ਬਣਿਆ ਹੋਇਆ ਹੈ, ਮਿਰਰ ਬਣੇ ਹੋਏ ਆ ਇਹਦੇ 'ਤੇ, ਮੋਤੀਆਂ ਦੀ ਕਢਾਈ ਆ, ਬਹੁਤ ਹੈਵੀ ਆ, ਪੂਰਾ ਹੈਵੀ, ਮਤਲਬ ਸੰਭਾਲਣਾ ਔਖਾ ਹੈ ਦੁਪੱਟਾ। ਤੇ ਬੋਟਮ ਜਿਹੜੀ ਉਹ ਸਿੰਪਲ ਆ, ਸ਼ੁਕਰ ਆ ਬੋਟਮ ਸਿੰਪਲ ਸੀ, ਨਹੀਂ ਤਾਂ ਇੰਨਾ ਹੈਵੀ ਸੂਟ ਕੈਰੀ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਸੂਟ ਬਹੁਤ ਹੀ ਪਿਆਰਾ ਹੈ। ਤੇ ਆਪਾਂ ਇਸ ਤੋਂ ਬਾਅਦ ਜਾਂਦੇ ਹਾਂ ਹੁਣ ਅਗਲੇ ਸੂਟ ਵੱਲ। ਹੁਣ ਪਤਾ ਨਹੀਂ ਮੈਂ ਇੱਥੇ ਕੀ ਕਹਿ ਰਹੀ ਸੀ, ਮੈਨੂੰ ਖੁਦ ਨੂੰ ਯਾਦ ਨਹੀਂ ਆ, ਕਿਉਂਕਿ ਸਾਰਾ ਕੰਮ ਹੀ ਵਿਗੜ ਗਿਆ। ਹੁਣ ਅਗਲਾ ਸੂਟ ਵੇਖੋ। ਇਹ ਸੂਟ ਤਾਂ ਮੈਂ ਇੱਥੇ ਦੱਸਿਆ ਸੀ ਕਿ ਸਪੈਸ਼ਲ ਇਹਦੇ ਵਿੱਚ ਕੀ ਮੈਨੂੰ ਵਧੀਆ ਲੱਗਾ ਸੀ। ਇੱਕ ਤਾਂ ਜਿਹੜੀ ਇਹਦੇ ਦੁਪੱਟੇ ਤੇ ਕੱਟ ਕੱਟ ਜੇ ਪਾ ਪਾ ਕੇ ਕਢਾਈ ਹੋਈ ਹੈ ਨਾ, ਕਟਵਰਕ ਦੀ ਜਿਵੇਂ ਬਣੇ ਹੋਏ ਆ ਚੀਜ਼ ਇਹ, ਤੇ ਇੱਕ ਮੈਨੂੰ ਮੋਤੀ ਮੋਤੀਆਂ ਦੀ ਕਢਾਈ ਸਪੈਸ਼ਲੀ ਇਹ ਚੀਜ਼ ਇਹਦੇ ਵਿੱਚ ਵਧੀਆ ਲੱਗੀ ਸੀ ਮੈਨੂੰ। ਇਹ ਦੇਖੋ, ਮੋਤੀਆਂ ਦੀ ਕਢਾਈ ਹੋਈ ਹੋਈ ਆ ਤੇ ਇੱਕ ਕਲਰ ਬਹੁਤ ਪਿਆਰਾ ਸੀ। ਸਭ ਨੇ ਇਹ ਸੂਟ ਵੀ ਮੇਰਾ ਬਹੁਤ ਸਲਾਇਆ ਸੀਗਾ। ਇਹ ਸੂਟ ਮੈਂ ਆਪਦੀ ਸਿਸਟਰ ਦੀ, ਤਾਏ ਦੀ ਬੇਟੀ ਦੀ ਬਰਾਤ ਵਾਲੇ ਦਿਨ ਪਾਇਆ ਸੀ ਤੇ ਸਾਰਿਆਂ ਨੇ ਬਹੁਤ ਸਲਾਇਆ ਸੀਗਾ। ਤੇ ਦੇਖੋ, ਸਾਰਾ ਸੂਟ ਦੇ ਵਿੱਚ ਬੂਟੀ ਬਣੀ ਹੋਈ ਆ ਤੇ ਘੇਰਾ ਵੀ ਕੱਢਿਆ ਹੋਇਆ ਤੇ ਬਾਜੂ ਵੀ। ਬਹੁਤ ਸੋਹਣਾ ਸੂਟ ਹੈ, ਹੈਵੀ ਦੁਪੱਟਾ ਨਾਲ ਤੇ ਇਹ ਸਿੰਪਲ ਜੀ ਬਾਟਮ। ਤੇ ਇਹ ਸੂਟ ਮੈਂ ਫਿਰੋਜ਼ਪੁਰ ਤੋਂ ਲਿਆ ਸੀ, ਜਿਹੜਾ ਨੀਚੇ ਵਾਲਾ ਉਹ ਜੀਰੇ ਤੋਂ ਲਿਆ ਸੀਗਾ। ਤੇ ਨੈਕਸਟ ਸੂਟ ਮੈਂ ਕਿਹੜਾ ਦਿਖਾਉਂਗੀ? ਹਾਂ, ਇੱਥੇ ਮਹਿਰੂਨ ਸੂਟ, ਮੇਰਾ ਫੇਵਰਟ ਸੂਟ, ਬਹੁਤ ਹੀ ਜ਼ਿਆਦਾ ਮੈਨੂੰ ਪਸੰਦ। ਇਹ ਸੂਟ ਮੈਂ ਕਿਵੇਂ ਕਿਉਂ ਬਣਾਇਆ ਸੀ? ਮੈਂ ਆਪਦੀ ਸਿਸਟਰ ਦੇ ਪਾਇਆ ਵੇਖਿਆ ਸੀ ਮਹਿਰੂਨ ਕਲਰ ਦਾ, ਉਹਦੇ ਵੱਲ ਵੇਖ ਕੇ ਤੇ ਮੇਰੀ ਵੀ ਆਤਮਾ ਜਿਹੜੀ ਸੁੱਤੀ ਸੁੱਤੀ ਜਾਗੀ, ਕਹਿੰਦੀ ਵੀ ਚੱਲ ਚਰਨਜੀਤ ਕੌਰ ਤੂੰ ਵੀ ਬਣਾ ਲਾ, ਕਿਉਂਕਿ ਮੈਨੂੰ ਵਿਆਹ ਆ ਗਿਆ ਸੀ, ਵਿਆਹ ਆਇਆ ਸੀ ਮੇਰੇ ਦਿਓਰ ਦਾ, ਮਾਮੇ ਦੇ ਬੇਟੇ ਦਾ। ਤੇ ਉਸ ਵਿਆਹ 'ਚ ਮੈਂ ਸੋਚਿਆ ਚਲੋ ਦਿਓਰ ਦਾ ਵਿਆਹ ਹੈ ਤੇ ਚੱਲ ਹੀ ਜਾਣਾ ਇਹ ਕਲਰ, ਕਿਉਂਕਿ ਮੈਂ ਡਾਰਕ ਕਲਰ ਵਿੱਚੋਂ ਜੇ ਘਟਾਤੇ ਸੀਗੇ, ਲਾਈਟ ਕਲਰ ਪਾਉਣ ਲੱਗ ਪਈ ਸੀ। ਤੇ ਫਿਰ ਮੈਂ ਕਿਹਾ ਮਨਾ ਵੀ ਜੇ ਦਿਓਰ ਦੇ ਵਿਆਹ 'ਤੇ ਨਹੀਂ ਪਾਉਣਾ ਤੇ ਪਾਉਣਾ ਕਦੋਂ ਆ? ਤੇ ਮੇਰਾ ਮੋਸਟ ਫੇਵਰਟ ਕਲਰ ਹੈ ਮਹਿਰੂਨ ਤੇ ਉਹਦਾ ਡਿਜ਼ਾਈਨ ਜਿਹੜਾ ਉੱਤੇ ਖਜੂਰਾ ਬਣੀ ਆ। ਤੇ ਉਸ ਤੋਂ ਅਗਲਾ ਸੂਟ ਆ ਤਾਂ ਪੁਰਾਣਾ ਹੈ ਸੂਟ ਵੈਸੇ, ਪਰ ਇਹ ਬਹੁਤ ਹੀ ਸੋਹਣਾ ਸੂਟ ਆ ਤੇ ਇਹ ਮੈਂ ਆਪਦੀ ਕਲੈਕਸ਼ਨ ਦੇ ਵਿੱਚ ਰੱਖਿਆ ਹੋਇਆ ਹੈ, ਕਿਉਂਕਿ ਇਹਦਾ ਨਾ ਤਾਂ ਕਢਾਈ ਦਾ ਰਿਵਾਜ ਗਿਆ ਹੈ ਤੇ ਨਾ ਹੀ ਕੱਪੜੇ ਦਾ ਰਿਵਾਜ ਗਿਆ ਹੈ ਹਜੇ ਤੱਕ, ਤੇ ਇਸ ਲਈ ਮੈਂ ਕਦੇ ਕਦੇ ਪਾ ਲੈਂਦੀ ਹਾਂ। ਤੇ ਮੈਂ ਦਿਖਾ ਰਹੀ ਸੀ ਕਿ ਇਹਦੇ 'ਤੇ ਜਿਹੜਾ ਦਬਕਾ ਜਿਹਾ ਬਣਿਆ ਹੋਇਆ ਮੈਨੂੰ ਬਹੁਤ ਪਸੰਦ ਆ। ਇਹ ਦੇਖ ਕੇ ਮੈਂ ਸੂਟ ਖਰੀਦਿਆ ਸੀ। ਤੇ ਬਾਕੀ ਮੇਰੀ ਆਵਾਜ਼ ਥੋੜ੍ਹੀ ਜਿਹੀ ਖਰਾਬ ਹੋ ਗਈ ਅੱਜ, ਗਲਾ ਖਰਾਬ ਆ, ਮੈਨੇਜ ਕਰਿਓ। ਤੇ ਇਹਦੇ ਨਾਲ ਸਿੰਪਲ ਜੀ ਬਾਟਮ ਤੇ ਸਿੰਪਲ ਜਿਹਾ ਦੁਪੱਟਾ ਹੈ। ਤੇ ਇਹ ਵੀ ਸੂਟ ਕਲਰ ਬਹੁਤ ਨਾਈਸ ਆ, ਸਪੈਸ਼ਲੀ ਕਲਰ ਦੇਖ ਕੇ ਮੈਂ ਇਹ ਸੂਟ ਲਿਆ ਸੀ। ਤੇ ਮੇਰੀ ਟੇਲਰ ਨੇ ਦੇਖੋ ਇਸ ਤਰ੍ਹਾਂ ਦੇ ਪੌਂਚੇ ਤਿਆਰ ਕੀਤੇ ਆ। ਬਹੁਤ ਹੀ ਪਿਆਰਾ ਸੂਟ ਆ, ਇਹ ਵੀ ਮੇਰਾ ਪਸੰਦੀਦਾ ਸੂਟ ਆ। ਤੇ ਨੈਕਸਟ ਸੂਟ ਸਿੰਪਲ ਜਿਹਾ ਤੇ ਸੋਬਰ ਜਿਹਾ ਸੂਟ ਆ, ਇਹ ਉਹਦੀ ਉਹਦਾ ਦੁਪੱਟਾ ਹੈ ਅਗਲੇ ਸੂਟ ਦਾ। ਤੇ ਇਹ ਸਾਰੇ ਜਿਹੜੇ ਸੂਟ ਆ, ਇੱਕ ਦੋ ਇਹ ਮੱਲਾਂ ਵਾਲੇ ਦੀ ਕਲੈਕਸ਼ਨ ਆ। ਤੇ ਆ ਤੁਸੀਂ ਦੇਖ ਸਕਦੇ ਹੋ ਸੂਟ, ਘੇਰਾ ਵੀ ਆ ਤੇ ਉੱਪਰ ਨੂੰ ਜਾਂਦੀ ਕਢਾਈ ਤੇ ਸਿੰਪਲ ਬਾਟਮ ਹੈ ਇਹਦੀ।
ਇਹ ਸੂਟ ਵੀ ਮੈਂ ਮਨਜੀਤ ਦੇ ਵਿਆਹ, ਸਾਡੇ ਗੁਆਂਢੀਆਂ ਦੀ ਕੁੜੀ ਦਾ ਵਿਆਹ ਸੀ ਤੇ ਉਦੋਂ ਮੈਂ ਬਣਾਇਆ ਸੀ ਸੂਟ। ਤੇ ਆਹ ਸੂਟ ਮੇਰੇ ਬਹੁਤ ਪੁਰਾਣੇ ਆ। ਇਹ ਤਾਂ ਮੈਂ ਜਦੋਂ ਬਾਹਰੋਂ ਆਈ ਸੀ ਉਸ ਟਾਈਮ ਮੰਮੀ ਨੇ ਲੈ ਕੇ ਰੱਖੇ ਹੋਏ ਸੀ। ਦੇਖੋ ਕਿੰਨੀਆਂ ਜ਼ਿਆਦਾ ਫਲੇਅਰ ਵਾਲੇ ਸ਼ਰਾਰੇ ਜੋ ਵੀ ਇਹਨਾਂ ਨੂੰ ਕਹਿੰਦੇ ਆ, ਇਹ ਚੀਜ਼ ਬਣੇ ਹੋਏ ਆ। ਤੇ ਮੈਨੂੰ ਲੱਗਦਾ ਹੁਣ ਤਾਂ ਮੈਨੂੰ ਇਹ ਸੂਟ ਆਉਣੇ ਵੀ ਨਹੀਂ ਸ਼ਾਇਦ, ਮੈਂ ਹੁਣ ਮੋਟੀ ਵੀ ਹੋ ਗਈ ਆ। ਤੇ ਇਹ ਸੂਟ ਮੈਂ ਤਾਂ ਰੱਖੇ ਹੋਏ ਕਿ ਮੈਂ ਦੁਬਾਰਾ ਫੇਰ ਇਸ ਫਿਗਰ 'ਚ ਆਵਾਂ। ਵੈਸੇ ਪੈ ਜਾਂਦੇ ਆ, ਇਹ ਨਹੀਂ ਕਿ ਪੈਂਦੇ ਨਹੀਂ, ਬਟ ਟਾਈਟ ਆਉਂਦੇ ਆ ਮੈਨੂੰ। ਤੇ ਇਹਦਾ ਮੈਂ ਦੱਸ ਰਹੀ ਸੀ ਕਿ ਤੇ ਬੈਕ ਸਾਈਡ 'ਤੇ ਗਲੇ ਦਾ ਡਿਜ਼ਾਈਨ ਦਿੱਤਾ ਸੀਗਾ, ਬਹੁਤ ਹੀ ਪਿਆਰਾ। ਤੇ ਇਹ ਦੇਖੋ ਤੁਸੀਂ ਮੇਰਾ ਸੂਟ, ਇਹ ਕਲਰ ਮੈਨੂੰ ਸਪੈਸ਼ਲੀ ਬਹੁਤ ਪਸੰਦ ਹੈ। ਮੰਮੀ ਉਹਨਾਂ ਨੇ ਪਹਿਲਾਂ ਹੀ ਲੈ ਕੇ ਰੱਖਿਆ ਸੀ ਤੇ ਮੈਂ ਬਾਅਦ 'ਚ ਸਟਿਚ ਕਰਵਾਇਆ ਸੀ। ਤੇ ਉਸ ਤੋਂ ਬਾਅਦ ਇਹ ਸਿੰਪਲ ਤੇ ਪਲੇਨ ਜਿਹਾ ਸੂਟ, ਕਲਰ ਇਹਦਾ ਬਹੁਤ ਪਿਆਰਾ, ਇਹ ਵੀ ਕਲਰ ਪਾਇਆ ਮੇਰੇ ਤੇ ਬਹੁਤ ਉੱਠਦਾ ਹੈ। ਇਹਦੇ ਨਾਲ ਤਾਂ ਗ੍ਰੇਸ ਹੋਰ ਵੀ ਆ ਜਾਂਦੀ ਫੇਸ 'ਤੇ, ਫੇਸ ਗਲੋਇੰਗ ਲੱਗਣ ਲੱਗ ਪੈਂਦਾ। ਸਿੰਪਲ ਜਿਹਾ ਸੂਟ ਆ, ਪਰ ਇਹਦੇ ਨਾਲ ਦੁਪੱਟਾ ਹੈਵੀ ਆ ਸੂਟ ਤੇ ਬਾਟਮ ਵੀ ਇਹਦੀ ਸਿੰਪਲ ਹੀ ਆ, ਸਿਰਫ ਇਹਦੇ ਨਾਲ ਦੁਪੱਟਾ ਹੈਵੀ ਆ ਤੇ ਕੰਟਰਾਸਟ ਦੇ ਵਿੱਚ ਦੁਪੱਟਾ ਬਣਿਆ ਹੋਇਆ ਹੈ, ਬਹੁਤ ਹੀ ਪਿਆਰਾ ਦੁਪੱਟਾ ਹੈ। ਇਹ ਦੇਖ ਸਕਦੇ ਹੋ ਤੁਸੀਂ, ਦੁਪੱਟਾ ਬਹੁਤ ਹੀ ਪਿਆਰਾ ਬਣਿਆ ਹੋਇਆ ਹੈ, ਐ ਪੂਰਾ ਜਾਲ ਬਣਿਆ ਹੋਇਆ ਦੁਪੱਟੇ ਦੇ ਵਿੱਚ। ਤੇ ਦੁਪੱਟੇ ਦਾ ਕਲਰ ਵੀ ਬਹੁਤ ਵਧੀਆ, ਕਲਰ ਕੰਟਰਾਸਟ ਬਹੁਤ ਵਧੀਆ। ਇਹ ਵੀ ਮੰਮੀ ਹੋਣਾਂ ਨੇ ਬਣਾਇਆ ਸੀ, ਕਾਫੀ ਟਾਈਮ ਦਾ ਸੂਟ ਆ, ਪੁਰਾਣਾ ਹੈ ਸੂਟ, ਤੇ ਪਰ ਮੈਨੂੰ ਇਹ ਪਸੰਦ ਬਹੁਤ ਆ ਤੇ ਇਸ ਕਰਕੇ ਮੈਂ ਆਪਦੀ ਕਲੈਕਸ਼ਨ ਦੇ ਵਿੱਚ ਇਹਨੂੰ ਵੀ ਰੱਖਿਆ ਹੋਇਆ। ਤੇ ਉਸ ਤੋਂ ਅਗਲਾ ਸੂਟ, ਇਹ ਕਲਰ ਵੀ ਮੈਂ, ਇਹ ਵੀ ਮੰਮੀ ਨੇ ਲੈ ਕੇ ਰੱਖਿਆ ਸੀ ਜਦੋਂ ਮੈਂ ਬਾਹਰ ਗਈ ਸੀ। ਮੇਰੇ ਆਉਣ ਤੱਕ ਉਹਨੇ ਦੋ ਚਾਰ ਸੂਟ ਲੈ ਕੇ ਰੱਖੇ ਸੀ ਵੀ ਆ ਕੇ ਸਵਾ ਕੇ ਪਾ ਲਓ, ਕਿਉਂਕਿ ਵਿਆਹ ਆ ਗਿਆ ਸੀ ਨਾ ਮੇਰੀ ਮਾਸੀ ਦੇ ਬੇਟੇ ਦਾ, ਉਸ ਟਾਈਮ ਇਹ ਪਾਏ ਸੀਗੇ ਸੂਟ। ਆਹ ਔਰੰਜ ਪਾਇਆ ਸੀ ਮੇਰੇ ਖਿਆਲ 'ਚ, ਇੱਕ ਦਿਨ ਹੀ ਮੈਂ ਗਈ ਸੀ। ਤੇ ਦੇਖੋ ਇਹ ਵੀ ਸ਼ਰਾਰਾ ਜਿਹਾ ਹੀ ਬਣਿਆ ਹੋਇਆ ਸੀ ਤੇ ਇਹਦੇ ਨਾਲ ਦੁਪੱਟਾ ਆ ਗ੍ਰੀਨ ਵਾਲਾ, ਇਹ ਵੀ ਕੰਟਰਾਸਟ ਦੁਪੱਟੇ 'ਚ ਬਣਿਆ ਹੋਇਆ ਹੈ। ਤੇ ਇਹ ਸੂਟ ਮੇਰੇ ਜਿਵੇਂ ਪਿੰਕ ਹੋ ਗਿਆ, ਇਹ ਵਾਲਾ ਹੋ ਗਿਆ, ਇਹ ਕਾਫੀ ਪੁਰਾਣੇ ਨੇ ਬਟ ਮੈਨੂੰ ਪਸੰਦ ਨੇ, ਇਸ ਕਰਕੇ ਮੈਂ ਕਲੈਕਸ਼ਨ 'ਚ ਰੱਖਿਆ ਹੋਇਆ। ਆਹ ਵੀ ਸੂਟ ਮੇਰਾ ਬਹੁਤ ਜ਼ਿਆਦਾ ਪੁਰਾਣਾ ਹੈ ਤੇ ਇਹ ਮੈਂ ਬਹੁਤ ਰੀਝਾਂ ਨਾਲ ਤਿਆਰ ਕਰਵਾਇਆ ਸੀ। ਪੇਂਟ ਦਾ ਬਹੁਤ ਟਰੈਂਡ ਸੀ, ਮੇਰੇ ਦਿਓਰ ਦਾ ਵਿਆਹ ਸੀ ਉਦੋਂ ਮੈਂ ਇਹ ਸੂਟ ਸਪੈਸ਼ਲੀ ਪੇਂਟ ਕਰਵਾਇਆ ਸੀਗਾ। ਤੇ ਮਤਲਬ ਜਿਵੇਂ ਆਪਾਂ ਆਮ ਹੀ ਘਰੇ ਪਾ ਕੇ ਤੁਰੇ ਫਿਰਦੇ ਹਾਂ, ਇਸ ਉਹ ਸੂਟ ਇਸ ਤਰ੍ਹਾਂ ਸਟਿਚ ਕਰਵਾਇਆ ਸੀ। ਗਲੇ ਦੀ ਮੈਂ ਦਿਖਾ ਰਹੀ ਸੀ ਤੇ ਇੱਥੇ ਫਲਾਵਰ ਬਣਾਏ ਹੋਏ ਸੀ ਤੇ ਇਹਦੇ ਨਾਲ ਦੁਪੱਟਾ ਬਾਅਦ ਚ ਨਿਕਲ ਆਇਆ ਸੀਗਾ, ਬਹੁਤ ਵਧੀਆ ਦੁਪੱਟਾ ਥੋੜ੍ਹਾ ਜਿਹਾ ਤਿਆਰ ਕਰਵਾਇਆ ਸੀਗਾ।
ਤੇ ਉਹ ਉਦੋਂ ਨਹੀਂ ਸੀ ਮੈਨੂੰ ਲੱਭਿਆ, ਇਸ ਕਰਕੇ ਮੈਂ ਨੈਕਸਟ ਸੂਟ ਦਿਖਾਉਣਾ ਸ਼ੁਰੂ ਕਰ ਦਿੱਤਾ ਸੀ। ਨੈਕਸਟ ਇਹ ਮੇਰਾ ਫਰਾਕ ਸੂਟ ਆ। ਇਹਦਾ ਫਰੰਟ ਵੀ ਹੈਵੀ ਬਣਿਆ ਹੋਇਆ ਪੂਰਾ ਤੇ ਕਲੀਆਂ ਬਣੀਆਂ ਹੋਈਆਂ, ਬੈਕ ਸਾਈਡ ਵੀ ਕਲੀਆਂ ਬਣੀਆਂ ਤੇ ਸਾਰੀਆਂ ਕੱਢੀਆਂ ਹੋਈਆਂ ਕਲੀਆਂ, ਤੇ ਫਰੰਟ ਸਾਈਡ ਉੱਪਰ ਵੀ ਬ੍ਰੈਸਟ ਜਿਵੇਂ ਹੋ ਗਈ, ਇੱਥੋਂ ਵੀ ਉੱਪਰ ਤੇ ਆਪਣਾ ਬਾਜੂ ਵੀ ਕੱਢੇ ਹੋਏ ਆ। ਤੇ ਸਿੰਪਲ ਜੀ ਇਹਦੇ ਨਾਲ ਬਾਟਮ ਔਰ ਨਾਲ ਕੀ ਆਪਣੇ ਦੁਪੱਟਾ। ਇਹ ਦੇਖ ਸਕਦੇ ਤੁਸੀਂ, ਦੁਪੱਟਾ ਸਿੰਪਲ ਜਿਹਾ, ਸੋਬਰ ਜਿਹਾ ਤੇ ਵਧੀਆ। ਇਹ ਵੀ ਸੂਟ ਬਹੁਤ ਹੀ ਪਿਆਰਾ ਹੈ, ਇਹ ਪਾਇਆ ਬਹੁਤ ਸੋਹਣਾ ਲੱਗਦਾ। ਇਹ ਵੀ ਮੰਮੀ ਬਹੁਤ ਸਲਾਉਂਦੇ ਹੁੰਦੇ ਸੀ ਕਿ ਤੇਰੇ ਬਹੁਤ ਪਾਇਆ ਜੱਚਦਾ। ਇਹ ਵੀ ਮੱਲਾਂ ਵਾਲੇ ਤੋਂ ਹੀ ਖਰੀਦਿਆ। ਇਹ ਨੈਕਸਟ ਜਿਹੜੀ ਆ ਕਲੈਕਸ਼ਨ, ਇਹ ਵੀ ਮੇਰੇ ਹਸਬੈਂਡ ਨੇ ਮੈਨੂੰ ਸੂਟ ਲੈ ਕੇ ਦਿੱਤਾ ਸੀ ਤੇ ਖੁਦ ਪਸੰਦ ਕਰਕੇ, ਤੇ ਇਹ ਲਿਆ ਸੀ ਮੱਲਾਂ ਵਾਲੇ ਤੋਂ। ਤੇ ਇਹ ਹੈਗਾ ਏ, ਇਹ ਔਰਗੈਂਜਾ ਵਿੱਚ ਆ। ਹਾਂ, ਔਰਗੈਂਜਾ 'ਚ ਪਹਿਲਾਂ ਮੈਂ ਲੈਂਦੀ ਨਹੀਂ ਸੀ, ਬਟ ਦੁਕਾਨਦਾਰ ਨੇ ਤਸੱਲੀ ਦਿੱਤੀ ਕਿ ਔਰਗੈਂਜਾ ਵਧੀਆ ਵਾਲੀ ਹੈ, ਤੁਹਾਨੂੰ ਇਹ ਨਹੀਂ ਕਿ ਇਹਦੀ ਕੋਈ ਪ੍ਰੋਬਲਮ ਆਊਗੀ। ਤੇ ਵਾਕਈ ਬਹੁਤ ਹੀ ਮੁਲਾਇਮ ਸੀ ਤੇ ਬਹੁਤ ਰੀਝਾਂ ਨਾਲ ਮੈਂ ਹੰਢਾਇਆ, ਬਹੁਤ ਪਾਇਆ, ਬਹੁਤ ਜ਼ਿਆਦਾ। ਤੇ ਇਹਦੇ ਵੇਖੋ ਕਲਰ ਕਿੰਨੇ ਵਧੀਆ, ਵਿੱਚ ਕਿੰਨੇ ਕੰਟਰਾਸਟ ਦਿੱਤੇ ਹੋਏ। ਤੇ ਇਹ ਇਹਦੇ ਵਿੱਚ ਵੀ ਇਹ ਹੈਂਡ ਵਰਕ ਕਢਾਈ ਕੀਤੀ ਹੋਈ ਆ। ਇਹ ਵੀ ਹੈ ਤਾਂ ਮਹਿੰਗਾ ਸੀ ਤੇ ਪਿਆਰਾ ਬਹੁਤ ਸੀ, ਤੇ ਇਹਦਾ ਮਤਲਬ ਪਾ ਕੇ ਪਤਾ ਵੀ ਨਹੀਂ ਲੱਗਦਾ। ਕਿੰਨੇ ਸਾਲ ਹੋ ਗਏ, ਹਜੇ ਵੀ ਇਹ ਉਵੇਂ ਦਾ ਉਵੇਂ ਹੀ ਪਿਆ ਹੋਇਆ ਹੈ। ਜਦੋਂ ਮਰਜ਼ੀ ਪਾ ਲਓ, ਪ੍ਰੈਸ ਕਰਕੇ ਨਵੇਂ ਦਾ ਨਵਾਂ ਹੀ ਨਿਕਲ ਆਉਂਦਾ। ਤੇ ਨੈਕਸਟ ਸੂਟ ਜਿਹੜਾ ਆ ਵੀ ਸੂਟ ਬਹੁਤ ਪਿਆਰਾ, ਬਹੁਤ ਜ਼ਿਆਦਾ। ਇਹ ਵੀ ਸੂਟ ਮੈਂ ਕਿਸੇ ਵਿਆਹ ਤੇ ਬਣਾਇਆ ਸੀ, ਮੈਨੂੰ ਲੱਗਦਾ ਪਿਛਲੇ ਤੋਂ ਪਿਛਲੇ ਸਾਲ ਸ਼ਾਇਦ। ਤੇ ਇਹ ਵਾਲਾ ਸੂਟ ਮੈਂ ਬਣਾਇਆ ਸੀ ਫਿਰੋਜ਼ਪੁਰੋਂ। ਤੇ ਤੁਸੀਂ ਦੇਖ ਸਕਦੇ ਹੋ ਸਿੰਪਲ ਬਾਟਮ, ਇਹ ਦੁਪੱਟਾ। ਤੇ ਹੁਣ ਆ ਜਾਂਦੇ ਆਪਾਂ ਸ਼ਰਟ ਤੇ। ਤੇ ਤੁਸੀਂ ਦੇਖ ਲਓ ਸ਼ਰਟ, ਸ਼ਰਟ ਵੀ ਸਾਰੀ ਫਰੰਟ ਤੋਂ ਪੂਰੀ ਮੜੀ ਹੋਈ ਆ। ਤੇ ਮੈਨੂੰ ਜ਼ਿਆਦਾ ਨੌਲੇਜ ਨਹੀਂ ਕਢਾਈਆਂ ਬਾਰੇ, ਕੀ ਦਬਕਾ ਹੈ, ਕੀ ਜੋ ਵੀ ਆ, ਉਹ ਮੈਂ ਤੁਹਾਨੂੰ ਨਹੀਂ ਦੱਸ ਸਕਦੀ। ਤੁਸੀਂ ਵੇਖ ਕੇ ਅੰਦਾਜ਼ਾ ਲਾ ਲਓ ਕਿ ਕਿਹੜੀ ਕਢਾਈ ਹੋਈ ਆ, ਕਿਉਂਕਿ ਸੂਟਾਂ ਬਾਰੇ ਮੈਨੂੰ ਕੋਈ ਖਾਸ ਨੌਲੇਜ ਨਹੀਂ ਹੁੰਦੀ। ਬਸ ਮੈਨੂੰ ਸ਼ੌਂਕ ਆ, ਆਹ ਕਲਰ, ਆਹ ਡਿਜ਼ਾਈਨ, ਬਸ ਚੱਕ ਫੱਟੇ ਦੇਈਦੇ। ਤੇ ਆਹ ਸੂਟ ਇਸੇ ਸਰਦੀ ਬਣਾਇਆ, ਕਿਉਂਕਿ ਐਤਕੀ ਮੈਂ ਮੇਰੇ ਮਾਮੇ ਦੇ ਮੁੰਡੇ ਦੇ ਵਿਆਹ ਦੇ ਵਿੱਚ ਕੀ ਆ, ਇੱਕ ਦਿਨ ਲਹਿੰਗਾ ਪਾਇਆ ਸੀ, ਇੱਕ ਦਿਨ ਜਾਗੋ ਵਾਲੀ ਰਾਤ ਵੀ ਮੈਂ ਸਪੈਸ਼ਲੀ ਕਾਫੀ ਮਹਿੰਗੀ ਬਣੀ ਸੀ, ਡਰੈਸ ਤਿਆਰ ਕਰਵਾ ਲਈ ਸੀ, ਸ਼ੋਰਟ ਕੁੜਤੀ ਦੇ ਨਾਲ ਬਹੁਤ ਹੀ ਫਲੇਅਰ ਵਾਲਾ ਲਹਿੰਗਾ। ਤੇ ਇਸ ਕਰਕੇ ਮੈਂ ਅੱਗੇ ਪਿੱਛੇ ਬਣਾਉਣ ਪਾਉਣ ਲਈ ਸੂਟ ਆਹ ਬਣਾਏ ਸੀਗੇ। ਤੇ ਆਹ ਤੁਸੀਂ ਦੇਖ ਸਕਦੇ, ਸਿੰਪਲ ਸੋਬਰ ਜਿਹਾ ਸੂਟ, ਕਲਰ ਬਹੁਤ ਪਿਆਰਾ ਹੈ ਤੇ ਕਢਾਈ ਬੜੀ ਡੀਸੈਂਟ ਹੋਈ ਆ। ਤੇ ਇੱਥੇ ਨੈਕਸਟ ਸੂਟ ਜਿਹੜਾ ਹੈ, ਆਹ ਕਲਰ ਵੀ ਬਹੁਤ ਪਿਆਰਾ ਹੈ ਤੇ ਇਹ ਦਿਖਾਉਂਦੇ ਆ ਤੁਹਾਨੂੰ। ਪਤਾ ਨਹੀਂ ਇੱਥੇ ਮੈਂ ਕੀ ਕੁਛ ਬੋਲ ਰਹੀ ਹਾਂ, ਮੈਨੂੰ ਆਪ ਨੂੰ ਹੀ ਨਹੀਂ ਪਤਾ। ਇਹਦੇ ਪੌਂਚਿਆਂ ਤੇ ਨੀਚੇ ਮੋਤੀਆਂ ਵਾਲੀ ਲੈਸ਼ ਲਾ ਕੇ ਬੜਾ ਹੀ ਸੋਹਣਾ। ਨੈਕਸਟ ਨੀਗਾ ਨਹੀਂ, ਸੌਰੀ, ਇਸ ਇਸੇ ਦੀ ਬਾਟਮ ਆ ਤੇ ਮੋਤੀਆਂ ਵਾਲੀ ਲੈਸ਼ ਲਾਈ ਹੋਈ। ਤੇ ਇਹ ਆ ਉਹਦਾ ਦੁਪੱਟਾ ਔਰ ਹੋਰ ਕੋਈ ਰਹਿ ਗਿਆ? ਹਾਂ, ਆ ਰਿਹਾ, ਹੋਰ ਆ ਰਿਹਾ। ਹੋਰ ਇੱਕ ਕਲਰ ਬਹੁਤ ਸੋਹਣਾ ਕਲਰ ਆ। ਇਹ ਵੀ ਕਲਰ ਮੈਂ ਦੇਖਿਆ ਸੀ ਬੜਿਆਂ ਜਣਿਆਂ ਦੇ ਪਾਇਆ ਤੇ ਵੇਖ ਕੇ ਬਸ ਮੈਨੂੰ ਰੀਝ ਸੀ ਵੀ ਇਹ ਵੀ ਕਲਰ ਲੈਣਾ। ਤੇ ਇਹ ਸੂਟ ਜਿਹੜੇ ਸਿੰਪਲ ਸਿੰਪਲ ਮੈਂ ਤਾਂ ਬਣਾਏ ਸੀ ਵੀ ਜਿਹੜੇ ਮਹਿੰਦੀ ਹੁੰਦੀ ਆ, ਬਾਕੀ ਤੇਲ ਚੜਾਈ, ਜੋ ਵੀ ਰਸਮਾਂ ਹੁੰਦੀਆਂ, ਇਹ ਅੱਗੇ ਪਿੱਛੇ ਪਾਉਣ ਵਾਸਤੇ ਮੈਂ ਇਹ ਸੂਟ ਬਣਾਏ ਸੀਗੇ। ਇਹ ਵੀ ਸੂਟ ਬਹੁਤ ਪਿਆਰਾ ਸੀ ਤੇ ਇਹਦੀ ਕਢਾਈ ਦੇਖਿਓ ਤੁਸੀਂ, ਬਹੁਤ ਪਿਆਰੀ ਹੋਈ ਆ। ਲੈਫਟ ਰਾਈਟ ਜੀ ਬਣੀ ਹੋਈ ਕਢਾਈ ਦੋਨੋਂ ਸਾਈਡਾਂ ਤੇ। ਆਹ ਦੇਖੋ, ਆਹ ਲਓ, ਆਹ ਰੱਖਤਾ ਜੀ। ਇਹ ਦੇਖੋ, ਉੱਪਰ ਲੈਫਟ ਸਾਈਡ ਤੇ ਨੀਚੇ ਰਾਈਟ ਸਾਈਡ ਤੇ ਕਢਾਈ ਹੋਈ ਹੋਈ ਆ। ਤੇ ਆਹ ਫਲਾਵਰ ਜੇ ਮੈਨੂੰ ਬੜੇ ਪਿਆਰੇ ਲੱਗੇ ਸਪੈਸ਼ਲੀ, ਤੇ ਇਹਦਾ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਹੈ। ਤੇ ਸਪੈਸ਼ਲੀ ਕਲਰ ਤੇ ਆਹ ਲੇਸ ਲਾ ਕੇ ਬਾਜੂ ਤੇ ਵੀ ਕਢਾਈ ਹੋਈ ਤੇ ਆਹ ਡਿਜ਼ਾਈਨ ਮੈਂ ਦਿਖਾ ਰਹੀ ਸੀ, ਇੱਥੇ ਗਲੇ ਦਾ ਦਿੱਤਾ ਗਿਆ ਹੈ ਲੇਸ ਲਾ ਕੇ। ਤੇ ਹੁਣ ਵਾਰੀ ਆਊਗੀ ਮੈਨੂੰ ਲੱਗਦਾ ਦੁਪੱਟੇ ਦੀ। ਵਾਹ ਵਾਹ, ਆ ਗਿਆ ਦੁਪੱਟਾ। ਆਹ ਦੇਖੋ ਜੀ, ਆਹ ਚੱਕੋ ਭੈਣ ਜੀ, ਆਹ ਦੁਪੱਟਾ ਬਹੁਤ ਸੋਹਣਾ ਹੈ। ਇਹੋ ਜਿਹਾ ਸੂਟ ਤੁਹਾਨੂੰ ਕਿਤੇ ਨਹੀਂ ਮਿਲਣਾ, ਦੁਕਾਨਦਾਰ ਐਵੇਂ ਕਹਿੰਦੇ ਹੁੰਦੇ ਨਾ, ਤੇ ਵਾਕਈ ਆਹ ਦੁਪੱਟਾ ਕਮਲ ਦਾ ਹੈ, ਪਿਓਰ।
ਹਾਂਜੀ ਮੈਮ, ਨਾਲ ਨਾਲ ਪੇਟ ਪੂਜਾ ਵੀ ਚੱਲ ਰਹੀ ਹੈ।
ਹੋਰ ਜਾਓ ਸਿਰ ਭੁਜੀਆ ਲਿਆਇਆ।
ਹਾਂਜੀ।
ਭੁਜੀਆ ਖਾ ਰਹੇ ਆ ਨਾਲ ਨਾਲ।
ਇੱਧਰ ਵੇਖੋ, ਅਸੀਂ ਇੰਨੇ ਕੁ ਤਾਂ ਸਾਂਭ ਲਏ ਆ ਸੂਟ।
ਬਸ ਥੋੜੇ ਹੀ ਰਹਿ ਗਏ ਹੁਣ ਤਾਂ।
ਬਸ ਹੁਣ ਤਾਂ ਥੋੜੇ ਜਿਹੇ ਹੀ ਰਹਿ ਗਏ।
ਦੋ ਜਣੇ ਹੋਈਏ ਨਾ, ਫਿਰ ਹੌਸਲਾ ਹੁੰਦਾ ਹੈ।
ਹਾਂਜੀ, ਸਹੀ ਗੱਲ ਆ। ਇਕੱਲੇ ਜਾਣੇ ਨੂੰ ਔਖਾ ਜਿਹਾ ਲੱਗਦਾ ਥੋੜਾ।
ਫਿਰ ਨਹੀਂ ਫਿਰ। ਹੂੰ।
ਹਾਂਜੀ ਮੈਮ, ਫਿਰ ਜੋੜਤੀ ਆਪਣੀ ਕਲੈਕਸ਼ਨ?
ਹਾਂਜੀ, ਇਹ ਸਾਰੇ ਭਾਰੇ ਭਾਰੇ ਸੂਟ ਜਿਹੜੇ ਉੱਪਰ ਲਾਤੇ ਸਾਰੇ ਸਰਦੀਆਂ ਵਾਲੇ, ਤੇ ਇੱਧਰ ਜਿਹੜੇ ਥੋੜਾ ਜਿਹਾ ਘੱਟ ਹੈਵੀ ਉਹ ਲਾਤੇ ਆ, ਜਿਵੇਂ ਥੋੜੇ ਜਿਹੇ ਪੁਰਾਣੇ ਵੀ ਆ, ਬਾਹਲੇ ਜ਼ਿਆਦੇ ਨਵੇਂ ਨਹੀਂਗੇ।
ਹਾਂਜੀ। ਹਾਂਜੀ।
ਇਹ ਆਪਣੇ ਗਰਮੀਆਂ ਵਾਲੇ ਸੂਟ ਆ ਕੁਝ ਇੱਥੇ ਤੇ ਕੁਝ ਜੇ ਮੈਂ ਉੱਧਰ ਰੱਖੇ ਹੋਏ ਆ, ਉਹ ਲਾਉਣ ਵਾਲੇ ਆ।
ਹਾਂਜੀ।
ਤੇ ਬਾਕੀ ਆ ਜਿਹੜੇ ਆ ਤਾਂ ਸਾਰੇ ਸਟਾਲ ਸ਼ਾਲ ਕੁਛ ਵਿੱਚ, ਤੇ ਇੱਧਰ ਸੂਟ ਆ ਕੁਛ ਸਾਈਡ ਤੇ ਆ ਫੁਲਕਾਰੀ ਵਗੈਰਾ।
ਹਾਂਜੀ।
ਮੈਂ ਫੁਲਕਾਰੀ ਵੀ ਸਪੈਸ਼ਲੀ ਵਿਖਾ ਦੂੰਗੀ ਤੁਹਾਨੂੰ ਫਿਰ ਕਿਸੇ ਦਿਨ। ਅੱਜ ਅਸੀਂ ਲੇਟ ਹੋ ਗਏ ਆ, ਕੰਮ ਹਜੇ ਸਾਡਾ ਰੋਟੀ ਪਾਣੀ ਕਰਨ ਵਾਲਾ ਪਿਆ ਹੈ। ਤੇ ਗਾਇਜ਼, ਬਹੁਤ ਮਿਹਨਤ ਲੱਗਦੀ ਹੈ ਇੰਨੀ ਗਰਮੀ 'ਚ। ਸੂਟ ਤਾਂ ਵੈਸੇ ਹੀ ਤਹਿ ਲਾਉਣਾ ਔਖਾ ਹੈ, ਤੇ ਉੱਤੋਂ ਸਿਆਲ ਵਾਲੇ ਸੂਟ ਤੇ ਬੜਾ ਖਲਾਰੇ ਪਏ, ਸਾਨੂੰ ਸਾਂਭਣ ਤੇ ਵਾਹਵਾ ਟਾਈਮ ਲੱਗ ਗਿਆ। ਤੇ ਸੋ ਪਲੀਜ਼ ਜਰੂਰ ਸਾਡੀ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਆਪਣਾ ਪਿਆਰ ਜਰੂਰ ਦਿਆ ਕਰੋ, ਆਪਣੇ ਫੀਡਬੈਕ ਦਿਆ ਕਰੋ। ਸੋ ਮਿਲਾ ਮਿਲਦੇ ਹੁਣ ਆਪਾਂ ਅਗਲੇ ਵਲੌਗ 'ਚ। ਅੱਜ ਆਪਣਾ ਵਲੌਗ ਇੰਨਾ ਹੀ। ਸੋ ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਬਾਏ।